ਇਹੀ ਕਿਸੇ ਸਿੰਗਰ ਦਾ ਅਖਾੜਾ ਹੁੰਦਾ, ਕਿਸੇ ਫਿਲਮੀ ਕਲਾਕਾਰ ਨੇ ਇੱਥੇ ਆਉਣਾ ਹੁੰਦਾ, ਲੱਗਦਾ ਲੋਕਾਂ ਨੇ ਇੱਥੇ ਸੈਲਫੀਆਂ ਵੀ ਲੈਣੀਆਂ ਸੀ, ਭੀੜਾਂ ਲੱਗ ਜਾਣੀਆਂ ਸੀ।
ਸੌਂ ਗਏ ਹਾਂ ਅਸੀਂ, ਸੁਪਨੇ ਹੀ ਲੈ ਸਕਦੇ ਹਾਂ। ਅੱਜ ਦੇ ਚੂੜੀ ਵੀ ਪਾਈ ਹੋਵੇ ਉਹ ਵੀ ਲਾਹ ਕੇ ਲੈ ਜਾਂਦੇ, ਬਾਹਾਂ ਹੀ ਵੱਢਣ ਨੂੰ ਤਿਆਰ ਨੇ। ਉਹ ਸਿੱਖ ਸਿੱਖ ਨਹੀਂ ਰਿਹਾ, ਉਹ ਕੌਮ ਕੌਮ ਨਹੀਂ ਰਹੀ ਅੱਜ, ਇਹਨਾਂ ਦੀ ਤੜ ਖਤਮ ਹੋ ਚੁੱਕੀ ਆ।
ਗਦਾਰ ਕਹਿੰਦੇ ਹੁਣ ਵੀ ਪੈਦਾ ਨੇ ਸਾਡੇ ਦੇ ਵਿੱਚ, ਸਾਡੇ ਵਿੱਚ ਹੀ ਨੇ, ਸਾਡੇ ਸਮਾਜ ਦੇ ਵਿੱਚ ਹੀ ਨੇ ਗਦਾਰ।
ਆਹੀ ਪ੍ਰੋਗਰਾਮ ਕਰਨ ਦੇ ਵਿੱਚ ਮੈਨੂੰ ਬੜੀਆਂ ਤਕਲੀਫਾਂ ਹੋਈਆਂ, ਬੜੇ ਗਦਾਰ ਨੇ ਨਾਲ ਦੇ ਹੀ ਮਤਲਬ ਵਿਗੜੇ ਫਿਰਦੇ ਨੇ। ਉਹੋ ਜਿਹਾ ਰਾਜ ਅਸੀਂ ਕਾਇਮ ਕਰਨਾ ਚਾਹੁੰਦੇ ਹਾਂ ਕਿ ਮੁੜ ਕੇ ਪੰਜਾਬ ਦੇ ਵਿੱਚ ਉਹੋ ਜਿਹਾ ਰਾਜ ਆਵੇ, ਕਿਸੇ ਨੂੰ ਤੰਗੀ ਨਾ ਹੋਵੇ, ਕਿਸੇ ਤੇ ਬਲਾਤਕਾਰ ਨਾ ਹੋਵੇ। ਅਸੀਂ ਆਪਣਾ ਕੰਮ ਨਿਭਾ ਚੱਲੇ ਹਾਂ, ਅਗਲੇ ਸਾਲ ਨੂੰ ਪਤਾ ਨਹੀਂ ਅਸੀਂ ਜੀਂਦੇ ਰਹਿਣਾ ਜਾਂ ਨਹੀਂ ਰਹਿਣਾ।
ਅਸੀਂ ਆਪਣਾ ਪਿਛੋਕੜ ਭੁੱਲ ਗਏ, ਆਪਣੇ ਬਜ਼ੁਰਗਾਂ ਨੂੰ ਭੁੱਲ ਗਏ, ਆਪਣੇ ਸਿਆਣਿਆਂ ਨੂੰ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ ਨੇ। ਤੁਸੀਂ ਕਹਿੰਦੇ ਹੋ ਚੌਕੀਦਾਰ ਦਾ ਕੰਮ ਆ ਹੋਕਾ ਦੇਣਾ, ਪਰ ਲੋਕ ਨਹੀਂ ਜਾਗ ਰਹੇ।
ਇਹ ਕੌਮ ਸੁੱਤੀ ਪਈ ਆ ਔਰ ਮਾਰ ਕੱਲੇ ਕੱਲੇ ਮਾਰ ਖਾਵਾਂਗੇ, ਉਹਨਾਂ ਦੇ ਟੈਂਕ ਫੇਰ ਤਿਆਰ ਆ ਢਾਉਣ ਵਾਸਤੇ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਰੋਪੜ ਦੇ ਵਿੱਚ ਮੌਜੂਦ ਹਾਂ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਵਿੱਚ ਵਿਰਾਸਤੀ ਸੰਮੇਲਨ ਕਰਵਾਇਆ ਜਾ ਰਿਹਾ ਹੈ। ਮੇਰੇ ਨਾਲ ਬਾਬਾ ਗੁਰਬਚਨ ਸਿੰਘ ਬੜਵੈਤ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਸਵਾਗਤ ਹੈ ਤੁਹਾਡਾ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜਿਹੜਾ ਸਮਾਗਮ ਕਰਵਾਇਆ ਜਾ ਰਿਹਾ, ਕਿਹਨਾਂ ਦੇ ਵੱਲੋਂ ਕਰਵਾਇਆ ਜਾ ਰਿਹਾ?
ਇਹ ਤਾਂ ਮਹਾਰਾਜ ਦਾ ਹੀ ਹੁਕਮ ਹੋਇਆ, ਉਹਨਾਂ ਵੱਲੋਂ ਆ। ਸਾਡੀਆਂ ਐਸੋਸੀਏਸ਼ਨ ਹੈਗੀਆਂ ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ, ਤੇ ਉਹਨਾਂ ਵੱਲੋਂ ਆਰਗੇਨਾਈਜ਼ ਕੀਤਾ। ਸਹਿਯੋਗ ਅਸੀਂ ਪੁਕਾਰ ਦਾ ਲਿਆ ਸੀਗਾ ਇੱਥੇ, ਪੁਕਾਰ ਐਸੋਸੀਏਸ਼ਨ ਦਾ। ਤੇ ਕਾਫੀ ਦੇਰ ਤੋਂ ਅਸੀਂ ਇਹਦੇ ਪਿੱਛੇ ਲੱਗੇ ਹੋਏ ਸੀਗੇ ਕਿ ਇਹ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਇੱਥੇ ਟ੍ਰੀਟੀ ਸਾਈਨ ਹੋਈ ਸੀ ਅੰਗਰੇਜ਼ਾਂ ਦੇ ਨਾਲ 1831 ਦੇ ਵਿੱਚ, ਤੇ 26 ਅਕਤੂਬਰ ਸੀ। 26 ਅਕਤੂਬਰ ਨੂੰ ਅਸੀਂ ਮਨਾਉਣਾ ਸੀਗਾ, ਤਾਂ ਪ੍ਰਸ਼ਾਸਨ ਨੇ ਸਾਨੂੰ ਟਾਈਮ ਨਹੀਂ ਦਿੱਤਾ, ਕਿਉਂ ਇਹਦੀ ਹਾਲਾਤ ਕਾਫੀ ਖਰਾਬ ਸੀ, ਸਾਫ਼ ਸੂਫ ਕਰਨੇ ਵਾਸਤੇ ਫਿਰ ਅਗਾਂਹ ਪੋਸਟਪੋਨ ਕਰਨਾ ਪਿਆ। ਸੋ ਅਸੀਂ ਇਹਨੂੰ ਹਾਈਲਾਈਟ ਕਰਨਾ ਚਾਹੁੰਦੇ ਹਾਂ, ਆਮ ਸੰਗਤ ਨੂੰ ਨਹੀਂ ਪਤਾ ਕਿ ਇੱਥੇ ਟ੍ਰੀਟੀ ਸਾਈਨ ਕਿੱਥੇ ਹੋਈ ਸੀ, ਖਾਲਸੇ ਦਾ ਰਾਜ ਕਿੱਥੇ ਤੱਕ ਸੀ, ਤੇ ਬਾਰਡਰ ਸੀ ਸਤਲੁਜ ਦਰਿਆ ਦੇ ਉੱਤੇ, ਹਿੰਦੁਸਤਾਨ ਦਾ ਤੇ ਪੰਜਾਬ ਦਾ ਬਾਰਡਰ ਸੀ ਇਹ, ਤੇ ਉੱਤੇ ਨਿਸ਼ਾਨ ਸਾਹਿਬ ਲੱਗਾ ਹੋਇਆ ਉਦੋਂ ਦਾ। ਉਹ ਸਾਨੂੰ ਮਤਲਬ ਯਾਦ ਦਿਲਾ ਰਿਹਾ ਕਿ ਮੈਂ ਇੱਥੇ ਹਜੇ ਵੀ ਖੜ੍ਹਾ, ਖਾਲਸੇ ਦਾ ਨਿਸ਼ਾਨੀਆਂ ਜਿਹੜੀਆਂ ਸੀਗੀਆਂ ਉਹਦੇ ਪਰਥਾਏ ਅਸੀਂ ਇਹ ਆਰਗੇਨਾਈਜ਼ ਕੀਤਾ ਸੀ। ਐਡਵਰਟਾਈਜ਼ਮੈਂਟ ਤਾਂ ਬਹੁਤ ਕੀਤੀ, ਪਰ ਸੰਗਤਾਂ ਨਹੀਂ ਆਈਆਂ। ਕੋਈ ਗੱਲ ਨਹੀਂ, ਅਗਲੇ ਸਾਲ ਆ ਜਾਣਗੀਆਂ।
ਠੀਕ ਹੈ ਬਾਬਾ ਜੀ, ਨਾਰਾਜ਼ਗੀ ਜਤਾ ਰਹੇ ਹੋ ਤੁਸੀਂ। ਇਹੀ ਕਿਸੇ ਸਿੰਗਰ ਦਾ ਅਖਾੜਾ ਹੁੰਦਾ, ਕਿਸੇ ਫਿਲਮੀ ਕਲਾਕਾਰ ਨੇ ਇੱਥੇ ਆਉਣਾ ਹੁੰਦਾ, ਲੱਗਦਾ ਲੋਕਾਂ ਨੇ ਇੱਥੇ ਸੈਲਫੀਆਂ ਵੀ ਲੈਣੀਆਂ ਸੀ, ਭੀੜਾਂ ਲੱਗ ਜਾਣੀਆਂ ਸੀ, ਰਸ਼ ਪੈ ਜਾਣਾ ਸੀ। ਅਸੀਂ ਵਿਰਾਸਤ ਤੋਂ, ਆਪਣੀ ਰਿਆਸਤ ਤੋਂ ਦੂਰ ਹੋ ਰਹੇ ਹਾਂ। ਲੱਗਦਾ ਬੱਚਿਆਂ ਨੂੰ, ਮਾਂ-ਬਾਪ ਨੂੰ ਵੀ ਫਰਜ਼ ਚਾਹੀਦਾ, ਬੱਚਿਆਂ ਨੂੰ ਇਹਨਾਂ ਦੇ ਚੀਜ਼ਾਂ ਦੇ ਨਾਲ ਜੋੜਨਾ ਚਾਹੀਦਾ, ਸਾਨੂੰ ਇਤਿਹਾਸ ਤੋਂ ਜਾਣੂ ਕਰਾਉਣਾ ਚਾਹੀਦਾ।
ਦੇਖੋ, ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਜਿਹੜਾ ਹੈਗਾ ਕਿ ਜਥੇਬੰਦੀਆਂ ਤੋਂ ਵੀ ਉੱਤੇ ਉੱਠ ਕੇ, ਕਿਸੇ ਨਾਲ ਵੈਰ ਵਿਰੋਧ ਨਹੀਂ ਸਾਡਾ, ਸਾਡੀ ਕੋਈ ਜਥੇਬੰਦੀ ਨਹੀਂ ਹੈ। ਉਸ ਦੀ ਪਰਥਾਏ ਅਸੀਂ ਇਹ ਆਪਣਾ ਹੋਕਾ ਤਾਂ ਦੇ ਰਹੇ ਹਾਂ। ਚੌਂਕੀਦਾਰ ਦਾ ਕੰਮ ਆ ਹੋਕਾ ਦੇਣਾ, ਜਾਗੇ ਜਾਂ ਨਾ ਜਾਗੇ, ਚੋਰ ਚੋਰੀ ਕਰ ਜਾਂਦਾ। ਹਾਂਜੀ, ਅਸੀਂ ਆਪਣਾ ਕੰਮ ਨਿਭਾ ਚੱਲੇ ਹਾਂ। ਅਗਲੇ ਸਾਲ ਨੂੰ ਪਤਾ ਨਹੀਂ ਅਸੀਂ ਜਿੰਦੇ ਰਹਿਣਾ ਜਾਂ ਨਹੀਂ ਰਹਿਣਾ। 31 ਦੇ ਵਿੱਚ 200 ਸਾਲ ਆ ਰਿਹਾ ਇਸੇ ਦੇ ਉੱਤੇ, ਅਤੇ ਹੁਣ ਯੰਗ ਜਨਰੇਸ਼ਨ ਆ ਜਿਹੜੀ ਉਹ ਇਹਨੂੰ ਸੰਭਾਲੇ, ਅਤੇ ਅਸੀਂ ਤਾਂ ਸੁਨੇਹਾ ਹੀ ਦੇਣੇ ਆ ਕੌਮ ਨੂੰ।
ਜੇਕਰ ਅਸੀਂ ਆਪਣਾ ਪਿਛੋਕੜ ਭੁੱਲ ਗਏ, ਆਪਣੇ ਬਜ਼ੁਰਗਾਂ ਨੂੰ ਭੁੱਲ ਗਏ, ਆਪਣੇ ਸਿਆਣਿਆਂ ਨੂੰ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ ਨੇ। ਮਹਾਰਾਜਾ ਰਣਜੀਤ ਸਿੰਘ ਜੀ ਦੀ ਗੱਲ ਕਰ ਲਈਏ, ਬਹੁਤ ਵੱਡਾ ਰਾਜ ਸੀ, ਸਹੀ ਰਾਜ ਸੀਗਾ। ਜਦੋਂ ਕਹਿੰਦੇ ਕੁੱਤੇ ਦੇ ਗਲ 'ਚ ਕੈਂਠਾ ਵੀ ਪਾ ਦਿੰਦਾ ਸੀ ਸੋਨੇ ਦਾ, ਕੋਈ ਕੈਂਠੇ ਤੱਕ ਵੀ ਨਿਗਾਹ ਨਹੀਂ ਮਾਰਦਾ ਸੀ। ਹੁਣ ਅਜਿਹੀ ਦੁਰਦਸ਼ਾ ਆਈ, ਲੋਕ ਹੱਥਾਂ ਪੈਰਾਂ 'ਚੋਂ ਵੀ ਖੋਹ ਕੇ ਲੈ ਜਾਂਦੇ ਨੇ ਆਪਣੇ ਹੱਥਾਂ ਦੇ ਵਿੱਚ। ਉਹ ਰਾਜ ਦੀ ਗੱਲ ਕਰਦੇ ਹਾਂ, ਅਜਿਹਾ ਰਾਜ ਸਥਾਪਿਤ ਹੋਣਾ ਚਾਹੀਦਾ ਜਿਹੜਾ ਉਹ ਰਾਜ ਸੀ।
ਬਸ ਉਹ ਸੁਪਨੇ ਹੀ ਆ ਸਾਡੇ। ਉਹ ਢਾਡੀ ਸਿੰਘ ਲੱਗਾ ਸੀ ਨਾ, ਨਰਸੰਗ ਏਕ ਸੁਗਾਸਣ ਸੋਇਆ ਸੁਪਨੇ ਪਿਆ ਭਿਖਾਰੀ, ਉਹੀ ਗਤ ਸਾਡੀ ਹੋ ਗਈ ਆ। ਅਸੀਂ ਸੌਂ ਗਏ ਹਾਂ, ਅਸੀਂ ਸੁਪਨੇ ਹੀ ਲੈ ਸਕਦੇ ਹਾਂ। ਇਹ ਪੰਥ ਨੂੰ ਜਿੱਦਾਂ ਤੁਸੀਂ ਕਿਹਾ ਵੀ ਕੈਂਠਾ ਪਾਇਆ ਹੋਇਆ ਸੀਗਾ ਕੁੱਤੇ ਦੇ ਵੀ ਗਲ ਦੇ ਵਿੱਚ, ਉਹ ਵੀ ਨਹੀਂ ਸੀ ਕੋਈ ਲਾਹੁੰਦਾ। ਅੱਜ ਦੇ ਚੂੜੀ ਵੀ ਪਾਈ ਹੋਵੇ ਉਹ ਵੀ ਲਾਹ ਕੇ ਲੈ ਜਾਂਦੇ, ਬਾਹਾਂ ਹੀ ਵੱਢਣ ਨੂੰ ਤਿਆਰ ਨੇ। ਉਹ ਸਿੱਖ ਸਿੱਖ ਨਹੀਂ ਰਿਹਾ, ਉਹ ਕੌਮ ਕੌਮ ਨਹੀਂ ਰਹੀ ਅੱਜ, ਇਹਨਾਂ ਦੀ ਤੜ ਖਤਮ ਹੋ ਚੁੱਕੀ ਆ। ਉਹ ਜਿਹੜੀਆਂ ਤੜਾਂ ਵਾਲੀਆਂ ਕੌਮਾਂ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਚਲੇ ਗਈਆਂ, ਉੱਥੋਂ ਚੱਲਦੀਆਂ। ਸਾਡੇ ਕਿ ਤੁਹਾਡਾ ਸਮਾਜ ਆ ਜਿਹੜਾ ਸਿਕਲੀਗਰ ਆ ਜਾਂ ਬੰਜਾਰੇ ਆ, ਕਿੰਨੇ 13 ਕਰੋੜ ਦੇ ਲਗਭਗ ਉਹ ਰੁਲਦੇ ਫਿਰਦੇ ਆ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲੈ ਰਿਹਾ ਕੋਈ ਵੀ। ਉਹ ਬਈਆ ਮਤਲਬ ਯੂਪੀ ਤੋਂ ਬਿਹਾਰ ਤੋਂ ਇੱਥੇ ਆ ਕੇ ਇਹ ਜਿਹੜਾ ਵੱਸ ਰਿਹਾ ਹੈਗਾ। ਅਤੇ ਅਸੀਂ ਸਾਡੀਆਂ ਬਹੁਤ ਸਾਰੀਆਂ ਕਮੀਆਂ ਨੇ ਜਿਨ੍ਹਾਂ ਨੂੰ ਅਸੀਂ ਦੂਰ ਕਰਨਾ। ਅਸੀਂ ਤਾਂ ਇੱਕ ਹੋਕਾ ਦੇਣ ਵਾਲੇ ਆ, ਹੋਕਾ ਦੇਈ ਜਾਣਾ, ਬਾਕੀ ਉਹਦਾ ਪੰਥ ਆ ਉਹ ਆਪੇ ਸੰਭਾਲੇਗਾ।
ਬਾਬਾ ਜੀ, ਮੈਂ ਵੀ ਸੁਣ ਰਿਹਾ ਸੀ ਢਾਡੀ ਸਿੰਘ ਬੋਲ ਰਹੇ ਸੀ, ਕਹਿੰਦੇ ਜਦੋਂ ਮਹਾਰਾਜ ਰਾਜ ਸੀ ਗਦਾਰੀ ਕੀਤੀ ਗਈ ਸੀ, ਗਦਾਰ ਕਹਿੰਦੇ ਹੁਣ ਵੀ ਪੈਦਾ ਨੇ ਸਾਡੇ ਦੇ ਵਿੱਚ, ਸਾਡੇ ਵਿੱਚ ਹੀ ਨੇ, ਸਾਡੇ ਸਮਾਜ ਦੇ ਵਿੱਚ ਹੀ ਨੇ ਗਦਾਰ। ਗਦਾਰਾਂ ਕਰਕੇ ਅਸੀਂ ਨਹੀਂ ਆਪਣਾ ਰਾਜ ਸਥਾਪਿਤ ਕਰ ਸਕੇ। ਖਾਲਸਾ ਰਾਜ ਦੀ ਗੱਲ ਚੱਲਦੀ ਆ, ਕਿਹੋ ਜਿਹਾ ਖਾਲਸਾ?
ਬਸ ਖਾਲਸੇ ਰਾਜ ਦਾ ਤੁਹਾਨੂੰ ਪਤਾ ਹੀ ਵੀ ਖਾਲਸਾ ਰਾਜ ਦੇ ਵਿੱਚ ਕੋਈ ਤੰਗੀ ਨਹੀਂ ਸੀ, ਖਾਲਸਾ ਰਾਜ ਦੇ ਵਿੱਚ ਕਿਸੇ ਨੂੰ ਫਾਂਸੀ ਨਹੀਂ ਸੀ ਹੋਈ। ਖਾਲਸਾ ਰਾਜ ਦੇ ਵਿੱਚ ਇੱਥੇ ਤੱਕ ਸੀਗਾ ਕਿ ਇੱਕ ਮਾਂ ਪੁਕਾਰ ਕਰਦੀ ਆ ਕਿ ਮੇਰੇ ਘਰ ਦੇ ਵਿੱਚ ਕੁਛ ਨਹੀਂ, ਤੇ ਉਹ ਤਵਾ ਚੁੱਕ ਕੇ ਆ ਜਾਂਦੀ ਆ ਮਹਾਰਾਜ ਦੇ ਪੈਂਟ ਦੇ ਨਾਲ ਘਸਾਉਣ ਲੱਗਦੀ ਆ, ਪਜਾਮੇ ਨਾਲ, ਚੋਲੇ ਦੇ ਨਾਲ, ਉਹ ਕਾਲਾ ਹੋ ਗਿਆ। ਅਤੇ ਉਹ ਫਿਰ ਬਾਅਦ ਵਿੱਚ ਉਹ ਕਹਿੰਦਾ ਕਿ ਮਾਂ ਤੈਨੂੰ ਕੀ ਚਾਹੀਦਾ? ਉਹ ਕਹਿੰਦੀ ਮੇਰੇ ਘਰ ਦੀ ਰੋਟੀ ਨਹੀਂ ਪੱਕਦੀ, ਮੈਂ ਸੁਣਿਆ ਸੀ ਸਿੱਖ ਪਾਰਸ ਹੁੰਦੇ ਨੇ, ਹਾਂਜੀ, ਅਤੇ ਮੈਂ ਤਵਾ ਨਾਲ ਲਗਾ ਕੇ ਮੇਰਾ ਇਹ ਪਾਰਸ ਬਣ ਜਾਏਗਾ, ਮੈਂ ਆਪਣੀ ਗਰੀਬੀ ਤੋੜ ਲਵਾਂਗੀ। ਉਹ ਕਹਿੰਦਾ ਦੇ ਦਿਓ ਮਾਂ ਨੂੰ, ਤਵੇ ਦੇ ਬਰਾਬਰ ਸੋਨਾ ਤੋਲ ਕੇ ਦੇਣ ਵਾਲਾ ਉਹ ਸਿੱਖ ਰਾਜ ਸੀਗਾ। ਉਹੋ ਜਿਹਾ ਰਾਜ ਅਸੀਂ ਕਾਇਮ ਕਰਨਾ ਚਾਹੁੰਦੇ ਹਾਂ ਕਿ ਮੁੜ ਕੇ ਪੰਜਾਬ ਦੇ ਵਿੱਚ ਉਹੋ ਜਿਹਾ ਰਾਜ ਆਵੇ, ਕਿਸੇ ਨੂੰ ਤੰਗੀ ਨਾ ਹੋਵੇ, ਕਿਸੇ ਦੇ ਬਲਾਤਕਾਰ ਨਾ ਹੋਵੇ, ਅਤੇ ਇਹੋ ਜਿਹਾ ਕੰਮ ਅਸੀਂ ਕਰਨਾ ਚਾਹੁੰਦੇ ਹਾਂ।
ਮਹਾਰਾਜਾ ਰਣਜੀਤ ਸਿੰਘ ਦੀ ਗੱਲ ਫਿਰ ਆਪਾਂ ਕਰਦੇ ਹਾਂ। 21 ਸਾਲ ਦੀ ਉਮਰ ਦੇ ਵਿੱਚ ਰਾਜਗੱਦੀ ਤੇ ਬੈਠ ਗਏ ਸੀ। ਕਾਬਲ ਤੋਂ ਲੈ ਕੇ ਲਦਾਖ ਤੱਕ ਉਹਨਾਂ ਦਾ ਰਾਜ ਚੱਲਦਾ ਸੀਗਾ, ਰਾਜ ਵੀ ਸਾਫ਼ ਸੁਥਰਾ ਸੀ। ਹੁਣ ਤੇ ਯੂਥ ਦੀ ਗੱਲ ਕਰ ਲਈਏ, ਇਹਨਾਂ ਗੱਲਾਂ ਤੋਂ ਦੂਰ ਹੋ ਗਿਆ, ਭੁੱਲ ਗਿਆ ਜ਼ਰੂਰ। ਇਹ ਆਪਾਂ ਨੂੰ ਜੇ ਯੂਥ ਨੂੰ ਇਹਨਾਂ ਦੇ ਨਾਲ ਜੋੜਨਾ ਹੋਵੇ, ਉਪਰਾਲੇ ਕੀਤੇ ਜਾ ਰਹੇ ਨੇ। ਤੁਸੀਂ ਕਹਿੰਦੇ ਹੋ ਚੌਕੀਦਾਰ ਦਾ ਕੰਮ ਆ ਹੋਕਾ ਦੇਣਾ, ਪਰ ਲੋਕ ਨਹੀਂ ਜਾਗ ਰਹੇ। ਕਿਵੇਂ ਜਾਗਣਗੇ ਫਿਰ? ਅਜਿਹਾ ਕੀ ਕਰਨਾ ਪਊ ਇਹਨਾਂ ਦੇ?
ਦੇਖੋ, ਅਸੀਂ ਤਾਂ ਆਪਣੇ ਵੱਲੋਂ ਡਾਂਕਾ ਵਜਾ ਰਹੇ ਹਾਂ। ਅਸੀਂ ਜਥੇਦਾਰਾਂ ਨੂੰ ਵੀ ਇਨਵੀਟੇਸ਼ਨ ਦਿੱਤੀ, ਸ਼੍ਰੋਮਣੀ ਕਮੇਟੀ ਨੂੰ ਵੀ, ਦਿੱਲੀ ਕਮੇਟੀ ਨੂੰ ਵੀ, ਹਰਿਆਣਾ ਕਮੇਟੀ ਨੂੰ ਵੀ ਦਿੱਤੀ। ਕੋਈ ਨਹੀਂ ਬੌੜਿਆ ਤੇ ਉਹਨਾਂ ਦੀ ਮਰਜ਼ੀ, ਹੁਣ ਕੀ ਕਰ ਸਕਦੇ ਹਾਂ। ਹਾਂਜੀ, ਉਹ ਧੱਕੇ ਨਾਲ ਨਹੀਂ ਆਉਂਦੇ। ਹਾਂਜੀ, ਤੇ ਉਹ ਆਪਣੀਆਂ ਉਹ ਪੋਲੀਟਿਕਸ ਦੇ ਵਿੱਚ ਫਸੇ ਹੋਏ ਨੇ ਵੀ ਅਸੀਂ ਇਹ ਕੰਮ ਕਰਨਾ, ਇਹਨਾਂ ਵੱਲਾਂ ਕੋਈ ਖਿਆਲ ਨਹੀਂ ਦੇਣ ਵਾਲਾ ਆਦਮੀ ਨਹੀਂ। ਇਹ ਕੌਮ ਸੁੱਤੀ ਪਈ ਆ ਔਰ ਮਾਰ ਕੱਲੇ ਕੱਲੇ ਮਾਰ ਖਾਵਾਂਗੇ, ਉਹਨਾਂ ਦੇ ਟੈਂਕ ਫੇਰ ਤਿਆਰ ਆ ਢਾਉਣ ਵਾਸਤੇ। ਜਿੱਥੇ ਅਸੀਂ ਸੋਨੇ ਲਾਈ ਜਾਂਦੇ ਹਾਂ, ਪੱਥਰ ਲਾ ਲਾ ਕੇ ਅਸੀਂ ਪੱਥਰਾਂ ਦੇ ਪੁਜਾਰੀ ਬਣ ਗਏ। ਹਾਂਜੀ, ਪੱਥਰ ਪੂਜ ਪੂਜ ਹਿੰਦੂ ਮੁਆ ਤੁਰਕ ਮੁਆ ਸਿਰ ਨਿਆਏ। ਉਹ ਹਾਲਾਤ ਹੈ ਜਿਹੜੀ ਕਿ ਸਾਡੀ ਵੀ ਉਹੀ ਹਾਲਾਤ ਆ, ਅਸੀਂ ਵੀ ਗਦਾਰੀਆਂ ਦੇ ਵਿੱਚ ਪਏ ਹੋਏ ਹਾਂ। ਆਹੀ ਪ੍ਰੋਗਰਾਮ ਕਰਨ ਦੇ ਵਿੱਚ ਮੈਨੂੰ ਬੜੀਆਂ ਤਕਲੀਫਾਂ ਹੋਈਆਂ। ਬੜੇ ਗਦਾਰ ਨੇ, ਨਾਲ ਦੇ ਹੀ ਮਤਲਬ ਵਿਗੜੇ ਫਿਰਦੇ ਨੇ। ਪੈਸਾ ਪੈਸਾ ਪੈਸਾ, ਨਾਲ ਦੇ ਹੀ ਵਿਗੜਦੇ ਨੇ। ਹਾਂਜੀ, ਉਹ ਸਟੇਜ 'ਤੇ ਵੀ ਉਹ ਆਪਣਾ ਮਤਲਬ ਚਲਾ ਰਹੇ ਨੇ ਵੀ ਹਾਂ ਵੀ ਜੋ ਅਸੀਂ ਦਿਖਾਉਣਾ ਹੈਗਾ, ਉੱਤੇ ਚੜ੍ਹ ਚੜ੍ਹ ਬਹਿੰਦੇ ਆ। ਹਾਂਜੀ, ਇਹ ਚੀਜ਼ਾਂ ਜਿਹੜੀਆਂ ਨੇ ਇਹ ਸਾਡੀ ਕੌਮ ਚੋਂ ਕਦੋਂ ਨਿਕਲਣਗੀਆਂ ਤਾਂ ਕਿ ਅਸੀਂ ਕਿਸੇ ਮੁਕਾਮ 'ਤੇ ਪਹੁੰਚ ਸਕੀਏ। ਬਾਹਰ ਸਿੱਖ ਅਸੀਂ ਪੰਜਾਬੀ ਦਾ ਰੌਲਾ ਪਾਉਂਦੇ ਹਾਂ ਵੀ ਪੰਜਾਬੀ ਹੋਣੀ ਚਾਹੀਦੀ ਆ, ਜਾਂ ਕਿਸੇ ਨੂੰ ਸਨਮਾਨਿਤ ਕਰੀਏ, ਜਾਂ ਪੰਜਾਬੀ ਹੋਣੀ ਚਾਹੀਦੀ ਆ, ਜਾਂ ਹੋਰ ਪੰਜਾਬ ਦੇ ਵਿੱਚ ਅਸੀਂ ਖੁਸ਼ਹਾਲੀ ਲਿਆਈਏ। ਬੜੇ ਮਤਲਬ ਜਿਹੜੇ ਧਨਾਢ ਸਿੱਖ ਵੀ ਬੈਠੇ ਨੇ, ਉਹ ਆ ਕੇ ਇੱਥੇ ਇਨਵੈਸਟਮੈਂਟ ਕਰਨਾ ਚਾਹੁੰਦੇ, ਪਰ ਸਿਸਟਮ ਹੀ ਠੀਕ ਨਹੀਂ ਹੈ ਕੰਟਰੀ ਦਾ, ਕੀ ਕਰੇਗਾ ਆਦਮੀ? ਹਾਂਜੀ, ਕਚਹਿਰੀਆਂ ਦੇ 50-50 ਚੱਕਰ ਕੱਢਣੇ ਪੈਂਦੇ ਆ ਇੰਤਕਾਲ ਕਰਾਉਣ ਵਾਸਤੇ, ਕੋਈ ਸਿਸਟਮ ਨਹੀਂ ਹੈ।
ਠੀਕ ਹੈ ਬਾਬਾ ਜੀ, ਫਿਰ ਮੈਂ ਉਹੀ ਸਵਾਲ ਤੇ ਆਉਣਾ। ਤੁਸੀਂ ਧਾਰਮਿਕ ਗਿਆਨ ਵੀ ਰੱਖਦੇ ਹੋ, ਰੁਚੀ ਵੀ ਰੱਖਦੇ ਹੋ। ਉਹ ਰਾਜ ਦੀ ਗੱਲ ਕਰਦੇ ਹਾਂ ਆਪਾਂ ਤੇ ਹੁਣ ਰਾਜ ਦੀ ਗੱਲ ਕਰਦੇ ਹਾਂ, ਕਿੰਨਾ ਕਿਹੋ ਜਿਹਾ ਫਰਕ ਹੈ, ਕਿਹੋ ਜਿਹਾ ਡਿਫਰੈਂਸ?
ਬਹੁਤ ਫਰਕ ਆ ਉਸ ਰਾਜ ਦੇ ਵਿੱਚ ਤੇ ਇਸ ਰਾਜ ਦੇ ਵਿੱਚ ਬਹੁਤ ਫਰਕ ਆ। ਉਹ ਰਾਜ ਗੁਰੂ ਦਾ ਰਾਜ ਸੀਗਾ, ਖਾਲਸੇ ਦਾ ਰਾਜ ਸੀ, ਜਿੱਥੇ ਕਿ ਪੱਤਾ ਵੀ ਨਹੀਂ ਸੀ ਕੋਈ ਹਿਲਾ ਸਕਦਾ, ਚੋਰੀ ਨਹੀਂ ਸੀ ਹੁੰਦੀ। ਤੇ ਅੱਜ ਤੇ ਦਿਨੇ ਡਾਕੇ ਪੈਂਦੇ ਨੇ, ਅੱਜ ਤੇ ਮਸਾਏ ਨੂੰ ਨਾਲ ਦੇ ਗੁਆਂਢੀ ਨੂੰ ਵੀ ਕਹਿੰਦੇ ਵੀ ਤੇਰਾ ਖਾਲਮਾ ਸੀ। ਹਾਂਜੀ, ਤੇ ਉਹਦੇ ਵਿੱਚ ਤੇ ਅੱਜ ਦੇ ਰਾਜ ਦੇ ਵਿੱਚ ਬਹੁਤ ਫਰਕ ਆ। ਇਹਨੂੰ ਕਥਨਾ ਕਰਨਾ, ਕਥਨੀ ਕਰਨਾ ਬਹੁਤ ਔਖਾ ਆ।
ਤੁਸੀਂ ਗੱਲ ਕਰਦੇ ਹੋ, ਜਿਹੜੇ ਗੈਰ ਸਿੱਖ ਨੇ ਉਹਨਾਂ ਦੇ ਕਿਤੇ ਜ਼ਿਹਨ ਦੇ ਵਿੱਚ ਅਜਿਹੇ ਸਵਾਲ ਆਉਂਦੇ ਨੇ ਕਿ ਖਾਲਸਾ ਰਾਜ ਆ ਜਾਵੇਗਾ, ਖੈਰ ਸਾਨੂੰ ਖਤਰਾ ਨਾ ਹੋ ਜਾਵੇ।
ਉਹ ਖਤਰਾ ਕਾਹਦਾ ਉਹਦੇ ਵਿੱਚ? ਇਹ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜਿਹਦੇ 550 ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ। ਅਸੀਂ ਤਾਂ ਆਪਣੇ ਤਾਲੇ ਦੀਆਂ ਚਾਬੀਆਂ ਵੀ ਉਹਨਾਂ ਨੂੰ ਦੇ ਦਿੱਤੀਆਂ। ਜੇ ਹੁਣ 550 ਸਾਲ ਦੇ ਵਿੱਚ ਤੁਸੀਂ ਸਾਡੇ ਨਾਲ ਰਹਿ ਲਓਗੇ ਤਾਂ ਕੀ ਫਰਕ ਪੈਣ ਲੱਗਾ? ਠੀਕ ਨਹੀਂ, ਅਸੀਂ ਵੀ ਤਾਂ ਤੁਹਾਡੇ ਨਾਲ ਆ, ਅਸੀਂ ਵੀ ਤਾਂ ਮਾਰਾਂ ਖਾਂਦੇ ਹਾਂ ਤੇ ਤੁਸੀਂ ਵੀ ਮਾਰਾਂ ਖਾ ਲਓ ਫੇਰ।
ਥੋੜ੍ਹਾ ਠੀਕ ਨਹੀਂ, ਸਿੱਧੀ ਗੱਲ ਆ। ਤੇ ਇਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਹੈਗਾ। ਖਾਲਸਾ ਜਿਹੜਾ ਆ ਉਹ ਆਜ਼ਾਦ ਆ। ਖਾਲਸਾ ਕਦੇ ਵੀ ਕਿਸੇ ਨੂੰ ਥ੍ਰੈਟ ਨਹੀਂ ਕਰਦਾ। ਖਾਲਸਾ ਪਹਿਲਾਂ ਵਾਰ ਨਹੀਂ ਕਰਦਾ ਕਿਸੇ ਦੇ ਉੱਤੇ। ਅਗਰ ਕੋਈ ਵਾਰ ਕਰਦਾ ਤੇ ਉਹਦਾ ਜਵਾਬ ਠੋਕ ਕੇ ਦਿੰਦਾ ਖਾਲਸਾ। Thank you.
ਜਾਂਦੇ ਜਾਂਦੇ ਬਾਬਾ ਜੀ, ਆਵਾਮ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਕੋਈ?
ਆਵਾਮ ਨੂੰ ਤਾਂ ਮੈਂ ਸੁਨੇਹਾ ਇਹ ਚਾਹੁੰਦਾ ਵੀ ਜਾਗੋ, ਪੰਜਾਬ ਤੁਹਾਡਾ ਲੁੱਟਿਆ ਜਾ ਰਿਹਾ, ਇੱਥੇ ਬੋਲੀ ਸਾਡੀ ਖਤਮ ਹੋ ਰਹੀ ਆ ਤੇ ਇੱਥੇ ਹਿੰਦੀ ਦੇ ਵਿੱਚ ਹਰ ਇੱਕ ਪਰਿਵਾਰ ਗੱਲ ਕਰਦਾ। ਸਾਡੇ ਬੱਚੇ ਜਿਹੜੇ ਇੰਗਲਿਸ਼ ਸਕੂਲਾਂ ਦੇ ਵਿੱਚ ਜਾਂਦੇ ਆ। ਤੁਸੀਂ ਆਪਣੇ ਸਕੂਲ ਖੋਲ੍ਹੋ, ਆਪਣੀਆਂ ਯੂਨੀਵਰਸਿਟੀਆਂ ਖੋਲ੍ਹੋ, ਬੱਚੇ ਉੱਥੇ ਆਉਣ, ਆਪਣੀ ਬੋਲੀ ਦੇ ਨਾਲ ਜੁੜੋ, ਆਪਣੀ ਪੰਜਾਬੀ ਬੋਲੀ ਦੇ ਨਾਲ ਜੁੜੋ। ਇਹ ਸਾਡਾ ਵਿਰਸਾ ਆ। ਵਿਰਸੇ ਨੂੰ ਅਸੀਂ ਗਵਾ ਲਿਆ ਤਾਂ ਸਭ ਕੁਝ ਗਵਾ ਲਿਆ।